ਜਾਇਓ ਸਾਰੇ ਵੀਰ, ਸਾਰੇ ਵੀਰ ਧਿਆਨ ਨਾਲ ਜਾਇਓ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ।
ਧੰਨਵਾਦ ਜੀ, ਧੰਨਵਾਦ।
ਅੱਗੇ ਮੈਂ ਚਾਹਾਂਗਾ ਕਿ ਸਾਹਮਣੇ ਵੀ ਦਿਖਾਇਓ, ਸਾਰੀ ਪੂਰੀ ਟੀਮ ਜਿਹੜੀ ਆ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵੀਰੇ, ਵੀਰੇ, ਧਿਆਨ ਨਾਲ ਸਾਰੇ ਯਾਰ, ਯਾਰ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਕਿੱਥੇ ਆ?
ਹੈਗਾ ਕੋਈ ਅੰਦਰ? ਅੰਦਰ ਕੋਈ ਹੈਗਾ? ਨਹੀਂ ਹੈ ਨਹੀਂਗਾ, ਕੋਈ ਨਹੀਂ ਗੱਲ ਦਾ। ਕੁੱਤਾ ਹੀ ਅੰਦਰ ਨਹੀਂ ਰਿਹਾ ਕੋਈ, ਜਾਣ ਦੋਗੇ ਜਿਹੜੇ ਘਰਾਂ 'ਚ ਹੈ ਨੀ। ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ। ਲਾਈਵ ਹੋ ਕੇ ਬੋਲ ਦਈਏ, ਪ੍ਰਸ਼ਾਸਨ ਤੱਕ ਪਹੁੰਚ ਜਾਊਗਾ।
ਇਹ ਜੀ ਵੀਡੀਓ ਅਸੀਂ ਇਸ ਟਾਈਮ ਹੈਗੇ ਆ ਜੀ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਜੀ, ਤੇ ਰਮਦਾਸ ਏਰੀਆ, ਤੇ ਪ੍ਰਸ਼ਾਸਨ ਵੱਲੋਂ ਕੋਈ ਬੋਟ ਵਗੈਰਾ ਹੈ ਨਹੀਂ। ਅਸੀਂ ਸਾਰਿਆਂ ਨੇ ਜੋ ਸੁੱਕਾ ਰਾਸ਼ਨ ਸੀ ਉਹ ਅਸੀਂ ਲੈ ਕੇ ਚੱਲੇ, ਤੇ ਪਾਣੀ ਕੋਈ 5-5, 4-4 ਫੁੱਟ ਹੈਗਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਬਾਬਾ ਜੀ।
ਹਾਂਜੀ, ਹਾਂਜੀ ਪਿਆਰਿਓ, ਹਾਂਜੀ, ਹਾਂਜੀ।
ਪ੍ਰਸ਼ਾਸਨ ਨੂੰ ਚੱਲ ਜਾਏਗਾ।
ਹਾਂਜੀ, ਹਾਂਜੀ, ਪਾਓ, ਪਾਓ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਹੋ ਗਿਆ ਸ਼ਾਂਤ।
ਹਾਂਜੀ, ਹਾਂਜੀ।
ਸਰਹੱਦੀ ਪਿੰਡਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਦੇ ਸਹਿਯੋਗ ਦੇ ਨਾਲ।
ਸ੍ਰੀ ਅਕਾਲ।
ਪਿੱਛੇ ਦੇਖੋ ਪਾਣੀ ਕਿੰਨਾ ਵਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂ, ਗੁਰਮੀਤ ਸਿੰਘ ਜੀ, ਕੋਸ਼ਿਸ਼ ਹੈ ਜੀ ਸਾਰੇ ਘਰਾਂ ਤੱਕ, ਅੱਗੇ ਸਾਡੇ ਵੀਰ ਖੜ੍ਹੇ ਆ ਜੀ, ਤੇ ਉਹ ਅੱਗੋਂ ਫੜ ਲੈਣਗੇ ਸਮਾਨ ਜਿੰਨਾ ਵੀ ਸਾਡੇ ਕੋਲ ਲਿਆ ਜਾ ਸਕਦਾ, ਕਿਉਂਕਿ ਪ੍ਰਸ਼ਾਸਨ ਤਾਂ ਹੈ ਨਹੀਂ ਇੱਥੇ, ਵੋਟਾਂ ਵੀ ਨਹੀਂ ਹੈਗੀਆਂ, ਤੇ ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਫਸੀਆਂ ਹੋਈਆਂ ਜਾਂ ਮਾਵਾਂ ਫਸੀਆਂ ਹੋਈਆਂ, ਤੇ ਰਸਦ ਪਾਣੀ ਦਾ ਜਿੰਨਾ ਸਾਡੇ ਕੋਲ ਹੋ ਰਿਹਾ। ਪਹਿਲੇ ਅਸੀਂ ਘੰਟਾ ਭਰ ਵੇਟ ਕੀਤੀ ਸੀ ਕਿ ਕੋਈ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਹੋ ਜਾਏ ਕਿੱਦਾਂ, ਪਰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਪਹੁੰਚੀ ਨਹੀਂ, ਤੇ ਫਿਰ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਸਾਨੂੰ ਅੰਦਰ ਹੀ ਆਉਣਾ ਪਿਆ। ਪਹਿਲੇ ਟਰਾਲੀ ਵਾੜੀ ਸੀ ਅੰਦਰ ਤੇ ਟਰੈਕਟਰ ਬੰਦ ਹੋ ਗਿਆ, ਕਿਉਂਕਿ 5-5, 6-6 ਫੁੱਟ ਪਾਣੀ ਇੱਥੇ। ਤੇ ਅੰਦਰੋਂ ਸੁਨੇਹਾ ਆਇਆ ਸੀ ਕਿ ਰਾਸ਼ਨ ਪਾਣੀ ਦਾ ਵੀ ਇੱਥੇ ਕੁਝ ਨਹੀਂ ਹੈਗਾ, ਕਿਉਂਕਿ ਪਾਣੀ ਦੇ ਕਰਕੇ ਚੂਲ੍ਹਾ, ਲੱਕੜ, ਸਾਰਾ ਕੁਝ ਜਿਹੜਾ ਉਹ ਖਤਮ ਹੈ ਜੀ। ਧੰਨ ਗੁਰੂ ਰਾਮਦਾਸ।
ਟਰਾਲੀ ਦੇ ਵਿੱਚ ਲੰਗਰ ਜਿਹੜਾ ਸੇਵਾ ਲੈ ਕੇ ਆਏ, ਪਰ ਉਹ ਦੂਰ ਉਸ ਜਗ੍ਹਾ ਤੋਂ ਅਸੀਂ ਚੱਲ ਕੇ।
ਧੰਨ ਗੁਰੂ ਰਾਮਦਾਸ।